ਅੱਗੇ ਤੁਹਾਨੂੰ ਇੱਕ ਹੋਰ ਆਪਾਂ ਕੀਮਤੀ ਹੀਰਾ ਵਿਖਾਉਣੇ ਆ, ਬੇਸ਼ੁਮਾਰ ਕੀਮਤੀ, ਠੀਕ ਆ ਜੀ, ਕਿਉਂਕਿ ਇੱਕ ਅੱਧਾ ਨਾਗ ਜਾਂ ਇੱਕ ਦੋ ਨਾਗ ਜਿਹੜੇ ਆ ਇਹੋ ਜਿਹੇ ਤੁਹਾਨੂੰ ਇਸ ਕਿੱਲੇ ਤੋਂ ਵੇਖਣ ਦੇ ਵਿੱਚ ਮਿਲਦੇ ਰਹਿੰਦੇ ਆ, ਠੀਕ ਆ ਜੀ।
ਇਹਦੇ ਵੀਰ ਜੀ ਇੱਕ ਟੂਮੀ ਆਂਦੇ ਵੇਖੋ
ਆਹ ਦੇਖੋ,
ਇਧਰੋਂ।
ਆਹ ਵੇਖੋ ਜੀ। ਲਓ ਜੀ, ਕਰੋ ਚੈੱਕ। ਇਹ ਝੋਟੀ ਪਲੂਣ ਪਹਿਲਾ ਸੂਆ ਸੂਣੀ ਹੈ।
ਹਾਂਜੀ ਵੀਰ ਜੀ, ਪਹਿਲਾ ਸੂਆ ਜੀ।
ਫੇਸ ਕੁਆਲਿਟੀ ਬਹੁਤ ਸੋਹਣੀ ਹੈ।
ਮੈਂ ਨਾ ਫੇਸ ਕੁਆਲਿਟੀ ਵੇਖੋ ਵੀਰ ਜੀ, ਇਹਦਾਂ ਦੀ ਗੱਲਾਂ ਹੀ ਮੇਰੀਆਂ ਕਰੋ ਉਹਦੇ।
ਹਾਂ, ਲੈ ਵੀ ਸਿੰਘ ਵੇਖੋ, ਇੱਕ ਚਿੱਟਾ ਸਿੰਘ ਆ ਗਿਆ ਹਨਾ।
ਵੇਖੋ। ਹਾਂਜੀ, ਚਿੱਟਾ ਸਿੰਘ ਜੀ ਦੋਵਾਂ ਹੀ ਹੈਗਾ ਜੀ ਚਿੱਟਾ, ਬਿੱਲੀਆਂ ਅੱਖਾਂ
ਸੋ ਬਿੱਲੀਆਂ ਬਿੱਲੀਆਂ ਅੱਖਾਂ ਆ ਗਈਆਂ, ਐਨ ਮਣਕੀ ਬਿੱਲੀ ਅੱਖ ਇਹਨੂੰ ਆਂਦੇ ਹੈ।
ਇਹਨੂੰ ਕਹਿੰਦੇ ਵੀਰ ਜੀ।
ਲਓ ਵੀ, ਠੀਕ ਆ ਜੀ। ਸੋ ਨੀਲੀ ਰਾਵੀ ਦੇ ਵਿੱਚ ਵੀ ਆ ਜਾਂਦੀ ਹੈ ਦੋਸਤੋ, ਕਿਤੇ ਨਾ ਕਿਤੇ ਥੋੜੀ ਬਹੁਤੀ ਓਵਰ ਵਾਈਡਨੈਸ ਵੀ ਹੈਗੀ ਆ, ਉਹ ਚਲੋ ਤੁਹਾਨੂੰ ਦੇਸੀ ਪੈਣੀ ਆ। ਬਾਕੀ ਮੁੱਲ ਮੇਰਾ ਭਰਾ ਵੇਖਿਆ ਜੇ ਵੀ ਮੁੱਲ ਇਹਦਾ ਬਹੁਤ ਜਾਇਜ਼ ਵਾਜਬ। ਅੱਗੇ ਚਲੋ ਕੋਈ ਸੱਜਣ ਗਾਂ ਸੇਲ ਵੀ ਕਰਨਾ ਚਾਹੂਗਾ ਤਾਂ ਉਹਨੂੰ ਵੀ ਦੋ ਰੁਪਈਏ ਪ੍ਰੋਫਿਟ ਦਊਗੀ ਇਹ ਚੀਜ਼।
ਹਾਂਜੀ
ਵੇਖੋ ਲੇਵਟੀ ਕਰਮ ਵਾਲੀ ਦੀ, ਬਹੁਤ ਪਿਆਰੀ ਝੋਟੀ ਆ, ਪਲੂਣ ਪਹਿਲਾ ਸੂਆ, ਮੂੰਹ ਮੱਥੇ ਦੀ ਚੰਗੀ ਆ। ਫੇਸ ਕੁਆਲਿਟੀ ਤੁਹਾਨੂੰ ਇੱਕ ਵਾਰੀ ਫਿਰ ਆਪਾਂ ਦਿਖਾ ਦਿੰਦੇ ਆ। ਸਿੰਗ ਸੁੰਗ ਬੜਾ ਛੋਟਾ, ਜਿੱਦਾਂ ਕਿ ਮੋਹਰਾ ਬਰੀਡ ਦੀਆਂ ਝੋਟੀਆਂ ਨੂੰ ਆਪਾਂ ਸਿੰਗ ਵੇਖਦੇ ਆ, ਓਡਾ ਕੁ ਸਿੰਗ ਲੱਗਾ ਇਸ ਝੋਟੀ ਦੇ। ਠੀਕ ਹੈ, ਲੈ ਵਿਕਾਸ ਨੂੰ ਇੱਕ ਵਾਰੀ ਖੋਲ ਕੇ ਮਾੜਾ ਜਿਹਾ ਇੱਧਰ ਸਾਹਮਣੇ ਕਰੀ। ਦਿਨ ਕਿੰਨੇ ਕੁ ਲੈਂਦੀ ਆ?
ਦਿਨ ਵੀਰ ਜੀ ਵੀਹ।
ਵੀਹ ਦਿਨ ਲੈ ਜੂਗੀ ਖਿੱਚ ਕੇ।
ਹਾਂਜੀ, ਵੀਹ ਦਿਨ। ਹਾਂਜੀ, ਖਿੱਚ ਕੇ ਖੜੂਗੀ ਗੇ ਸੁਹਾਗੇ ਵਾਂਗੂ।
ਠੀਕ ਹੈ, ਲਓ ਵੀ ਵੀਹ ਕੁ ਦਿਨ ਹਜੇ ਦੋਸਤੋ ਇਹਦੇ ਬਾਕੀ ਆ ਸੂਣ ਦੇ, ਠੀਕ ਆ। ਝੋਟੀ ਚੈੱਕ ਕਰੋ, ਆਹ ਦੇਖੋ ਜੀ, ਠੀਕ ਆ। ਬਾਕੀ ਥਣ ਥੁਣ ਬੜਾ ਵਧੀਆ ਬਣਾਉਣਾ ਹੈ ਹਨਾ, ਪੂਰਾ ਮੁੱਠੀ ਮੁੱਠੀ।
ਮੈਂ ਨਾ ਵੀਰ ਜੀ ਪੂਰਾ ਥਣ ਬਣਾਉਣਾ ਇਹਨੇ ਤੇ।
ਹਾਂ, ਲਓ ਜੀ, ਹਾਈਟ ਮੀਡੀਅਮ ਦੇ ਵਿੱਚ ਆ, ਮੀਡੀਅਮ ਹਾਈਟ ਦੀ ਆ। ਚਲੋ ਝੋਟੀ ਨਵੀਂ ਆ, ਬਿਲਕੁਲ ਪਹਿਲਾ ਸੂਆ ਪਲੂਣ ਝੋਟੀ ਨੇ ਸੂਣਾ। ਮੋੜ ਦਾ ਕਾਸ਼।
ਆਹ ਵੇਖੋ ਫੇਸ ਕੁਆਲਿਟੀ।
ਲਓ ਜੀ, ਕਰੋ ਚੈੱਕ, ਠੀਕ ਆ ਜੀ। ਕਾਸ਼ ਇੱਕ ਵਾਰੀ ਹੋਰ ਇੱਥੋਂ ਐਂ ਕਰਕੇ ਲੱਗ ਗਿਓ ਗੇੜਾ ਕਢਾ ਦੇ।
ਲਓ ਲਓ ਵੀਰ ਜੀ,
ਲਓ ਜੀ, ਕਰੋ ਚੈੱਕ, ਠੀਕ ਆ ਜੀ। ਸੋ ਪੂਰੀ ਸ਼ੌਕੀਨ ਝੋਟੀ ਆ। ਚਲੋ ਅੱਗੇ ਮੇਰਾ ਭਰਾ ਕੋਈ ਸਾਂਭੇ, ਕੱਦ ਬੇਸ਼ੱਕ ਦਰਮਿਆਨੀ ਮੀਡੀਅਮ ਹਾਈਟ ਦੇ ਵਿੱਚ ਆ, ਕਿਸੇ ਨੇ ਵੀ ਦੂਰੋਂ ਨੇੜੇ ਆਉਣਾ, ਠੀਕ ਆ ਜੀ, ਕਿਉਂਕਿ ਚੀਜ਼ ਵਾਜਬ ਜਾਇਜ਼ ਮਿਲ ਜਾਣੀ ਆ। ਹਾਈਟ ਕੱਦ ਦਾ ਮੀਡੀਅਮ ਦਰਮਿਆਨਾ, ਬਿਲਕੁਲ ਬਰੀਕ ਪਤਲਾ ਪਿੱਡਾ। ਸੋ ਝੋਟੀ ਚੰਗੀ ਆ, ਠੀਕ ਆ ਜੀ। ਇੰਨੇ ਕੁ ਰੇਟ ਦੇ ਵਿੱਚ ਮੇਰਾ ਭਰਾ ਜਿਹੜਾ ਅੱਗੇ ਖਰੀਦਦਾਰ ਆ, ਠੀਕ ਆ ਜੀ, ਉਹਨੂੰ ਹੁੰਦਾ ਵੀ ਸੌਖਾ ਵੀ ਕੋਈ ਇਸ ਹਿਸਾਬ ਕਿਤਾਬ ਦੀ ਝੋਟੀ ਮਿਲ ਜੇ, ਇੱਕ ਜਾਇਜ਼ ਰੇਟ ਹੋਵੇ, ਇੱਕ ਨਵਾਂ ਪਸ਼ੂ ਆ, ਬਿਲਕੁਲ ਪਹਿਲਾ ਸੂਆ।
ਰੇਟ ਦੇ ਵੀਰ ਜੀ ਅਫਸਰਾਂ ਦਾ ਦੇ ਦੇਣਾ ਆਪਾਂ।
ਇੱਕ ਥਾਣੀ ਵਾਈਟ ਜੀ ਵੇਖੋ, ਕੋਈ ਪੋੜ ਕੋਈ ਪੋੜ ਛਾਂਗ ਨਹੀਂ ਜੀ।
ਹੂੰ ਹੂੰ ਵੀ ਸੋਨੇ ਤੇ ਸੁਹਾਗਾ ਹੋ ਗਿਆ ਇਹ ਤੇ। ਹਾਂ, ਲੈ ਵਿਕਾਸ, ਕੀ ਮੁੱਲ ਕਿੰਨੇ ਦੇ ਦੇ ਰਿਹਾ?
ਮੁੱਲ ਵੀਰ ਜੀ ਅਫਸਰਾਂ ਵਾਲਾ ਆਪਾਂ ਦੇ ਦੇਣਾ ਅੱਜ ਆਪਾਂ।
ਆ
ਮੁੱਲ ਸੱਠ ਹਜ਼ਾਰ ਰੁਪਇਆ, ਪਚਵੰਜਾ ਹਜ਼ਾਰ ਦੀ ਦੇ ਦੇਣੀ ਆ।
ਝੋਟੀ ਤਾਜੀ ਸੂਣੀ ਹੈ ਤੇ ਮੁੱਲ ਅਫਸਰਾਂ ਵਾਲਾ ਹਨਾ।
ਹਾਂਜੀ, ਮੁੱਲ ਅਫਸਰਾਂ ਵਾਲਾ ਜੀ ਪਚਵੰਜਾ ਹਜ਼ਾਰ ਦੀ।
ਆ ਠੀਕ, ਸਿਰਫ ਪਚਵੰਜਾ ਦੀ।
ਹਾਂਜੀ, ਇੱਕ ਹਜ਼ਾਰ ਹੋਰ ਛੱਡ ਦਾਂਗੇ, ਚੁਰੰਜਾ ਹਜ਼ਾਰ ਦੀ।
ਵੈਰੀ ਗੁੱਡ। ਚੁਰੰਜਾ ਦੀ। ਹਾਂ,
ਹਾਂਜੀ, ਵੇਖ ਲਓ।
ਹੋਰ ਵੀ ਇਰਾਦਾ ਬਣਦਾ ਤਾਂ ਵੇਖ ਲਾ। ਮੈਂ ਕਿਹਾ ਨਹੀਂ ਆ ਝੋਟੀ ਝੋਟੀ ਆ।
ਮੈਂ ਨਾ ਵੀਰ ਜੀ ਵੇਖੋ ਝੋਟੀ ਚੰਗੀ ਆ ਤੇ ਮੁੱਲ ਆਪਾਂ ਜ਼ਿਆਦਾ ਕੀਤਾ ਨਹੀਂ ਵੀਰ ਜੀ, ਆਪਾਂ ਤੁਹਾਨੂੰ ਪਤਾ ਚਾਲੀ ਪੰਤਾਲੀ ਪੰਜਾਹ ਹਜ਼ਾਰ ਦੀਆਂ ਵੀਰ ਜੀ ਉਂਸਰਾਂ ਵੇਚੀਆਂ।
ਲਓ ਵੀ, ਵੈਸੇ ਨਜਾਇਜ਼ ਪਹਿਲਾਂ ਨਹੀਂ ਕੀਤਾ ਕੋਈ, ਨਹੀਂ ਕੋਈ ਸੱਠ ਮੰਗ ਲਿਆ, ਕੋਈ ਬਾਹਠ ਮੰਗ ਲਿਆ ਹਨਾ।
ਹਾਂਜੀ ਵੀਰ ਜੀ, ਮੰਨ ਲਓ ਚਾਲੀ ਪੰਤਾਲੀ ਪੰਜਾਹ ਹਜ਼ਾਰ ਦੇ ਆਪਾਂ ਉਂਸਰਾਂ ਵੇਚੀਆਂ ਤੇ ਫਿਰ ਗੱਭਣ ਇਹਦੇ ਦਿਨ ਵੀਹ ਸਾਂਭੇ ਤੇ ਮੰਨ ਲਓ ਝੋਟੀ ਬਣੀ ਲੈ।
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਪੰਤਾਲੀ, ਚਲੋ ਪੰਤਾਲੀ ਅੜਤਾਲੀ ਹਜ਼ਾਰ ਦੀ ਅਫਸਰ ਹੀ ਵਿਕਦੀ ਆ ਉਹ ਜੀ ਸੈ।
ਬਾਕੀ ਵੀਰ ਜੀ ਉਹੀ ਬੱਚਾ ਚੰਗਾ ਵੇਖਦੀ ਵੀਰ ਜੀ, ਵੇਖਦੀ ਆ ਤੇ ਚਲੋ ਆਪਾਂ ਨੂੰ ਭਾਣਾ ਮਿਲੀ, ਆਪਾਂ ਭਾਣਾ ਦਿੱਤੀ ਆ।
ਬਾਕੀ ਝੋਟੀ ਚੰਗੀ ਆ। ਬਿਲਕੁਲ ਬਿਲਕੁਲ।
ਹਾਂਜੀ,
ਲਓ ਵੀ, ਕਰੋ ਸੌਦਾ ਸਿਰਫ ਚੁਰੰਜਾ ਹਜ਼ਾਰ ਦੀ।
ਚੁਰੰਜਾ ਹਜ਼ਾਰ ਦੀ ਵੀਰ ਜੀ, ਪੰਜ ਸੌ ਰੁਪਏ ਉਹ ਛੱਡ ਦਿਆਂਗੇ, ਸਾਢੇ ਤਰਵੰਜਾ ਹਜ਼ਾਰ ਦੀ।
ਠੀਕ ਆ ਜੀ। ਲਓ ਜੀ, ਸਾਢੇ ਤਰਵੰਜਾ ਦੀ ਜਾਣ ਦੀ, ਸਾਢੇ ਤਰਵੰਜਾ ਦੀ।
ਹਾਂਜੀ ਹਾਂਜੀ, ਸਾਢੇ ਤਰਵੰਜਾ ਦੀ ਹੁਣ ਛੋੜ ਹੀ ਹੋਣੀ ਜੀ।
ਚਲੋ ਲਓ ਜੀ, ਸਾਢੇ ਤਰਵੰਜਾ ਹਜ਼ਾਰ ਦੀ ਆ, ਵਿੱਚੋਂ ਵੀ ਚਲੋ ਰੱਸਾ ਛੋੜ ਛੜਾਈ ਹੋ ਜਾਊਗਾ।
ਹਾਂਜੀ ਹਾਂਜੀ,
ਝੋਟੀ ਤੁਹਾਨੂੰ ਪ੍ਰੋਪਰ ਦਿਖਾਤੀ ਆ, ਸਫਾਈਆਂ ਕਰਮ ਵਾਲੀ ਦੀਆਂ ਬਹੁਤ ਨੇ। ਠੀਕ ਆ ਜੀ।
ਮੈਂ ਨਾ ਸਫਾਈਆਂ ਵੀਰ ਜੀ ਆ ਵੇਖੋ ਹੁਣ ਤੋਂ ਥੱਲੀਆਂ ਕਿੰਨੀਆਂ, ਵੇਖੋ ਆ ਵੇਖੋ ਹੁਣ ਤੋਂ ਕਿੰਨੀਆਂ, ਅਜੇ ਦਿਨ ਵੀਹ ਲਾਏ ਨੇ ਨੇ।
ਹਾਂ ਹਾਂ, ਲੈ ਲੈ ਵੀ ਮੂਰਤੀ ਆ ਕਰਮ ਵਾਲੀ। ਠੀਕ ਆ ਜੀ, ਬਹੁਤ ਵਧੀਆ ਚੰਗੀ ਝੋਟੀ ਆ।
ਮੂਰਤੀ ਮੂਰਤੀ ਵੀਰ ਜੀ
ਕਰੋ ਮੇਰੇ ਵੀਰ ਕੰਟੈਕਟ, ਪਸੰਦ ਆਊਗੀ ਭਰਾਵਾਂ ਨੂੰ, ਰੇਟ ਵੀ ਪਸੰਦ ਆਊਗਾ। ਠੀਕ ਆ ਜੀ, ਤੇ ਨੰਬਰ ਕਰ ਦਈਏ ਸਾਂਝੇ ਇੱਕ।
ਹੋ ਗਈ ਆ ਤੇ ਧੰਨ ਧੰਨ ਹੋ ਗਈ ਆ। ਨੰਬਰ ਆਪਣਾ ਉਹੀ ਆ ਪਚਾਨਵੇਂ ਨੌ ਛੱਬੀ ਇਕੱਤੀ ਨੌ ਉਨਾਨਵੇਂ।
ਹਾਂ ਠੀਕ ਹੈ।
ਹਾਂਜੀ, ਓਕੇ ਜੀ।
ਲਓ ਵੀ, ਨੰਬਰ ਦੋਸਤੋ ਲੱਗ ਚੁੱਕਾ ਸਕਰੀਨ ਤੇ, ਕਰੋ ਕਾਲ ਤੇ ਕਰੋ ਖਰੀਦਦਾਰੀ ਦੀ ਗੱਲਬਾਤ। ਠੀਕ ਆ ਜੀ।